ਟੋਟਲ ਮੇਰੇ ਕੋਲ ਵੀਹ ਸ਼ੇਅਰ ਹੈ, ਉਹ ਵੀ ਪੈਂਹਠ ਰੁਪਏ ਦਾ ਹੈ ਅੱਜ, ਤੇ ਮੈਂ ਇਹ ਬਹੁਤ ਸਸਤੇ ਚੱਕੇ। ਤੇ ਦੋਸਤੋ, ਅੱਜ ਦੀ ਵੀਡੀਓ ਤੁਹਾਡਾ ਸਭ ਦਾ ਸਵਾਗਤ ਹੈ। ਦੋਸਤੋ, ਇਹ ਵੀਡੀਓ ਬਹੁਤ ਜ਼ਿਆਦਾ ਇੰਪੋਰਟੈਂਟ ਹੋਣੇ ਵਾਲੀ ਹੈ ਉਹਨਾਂ ਵਾਸਤੇ ਜਿਨ੍ਹਾਂ ਦੀ ਉਮਰ ਅਠਾਰਾਂ ਸਾਲ ਤੋਂ ਲੈ ਕੇ ਪੱਚੀ ਸਾਲ ਦੀ ਉਮਰ ਦੇ ਵਿੱਚ ਵਿੱਚ ਹੈ। ਉਹਨਾਂ ਵਾਸਤੇ ਬਹੁਤ ਕੰਮ ਦੀ ਹੋਣੇ ਵਾਲੀ ਹੈ ਵੀਡੀਓ। ਜਿਨ੍ਹਾਂ ਨੇ ਹਜੇ ਤੱਕ ਵੀ stock market ਨੂੰ ਨਹੀਂ ਸਮਝਿਆ, ਨਹੀਂ ਇਨਵੈਸਟਮੈਂਟ ਕਰਨੀ ਚਾਲੂ ਕੀਤੀ, ਉਹ ਇਹ ਵੀਡੀਓ ਨੂੰ ਪੂਰਾ ਦੇਖਣ। ਸੋ ਕਰਦੇ ਹਾਂ ਵੀਡੀਓ ਨੂੰ ਸਟਾਰਟ। ਦੋਸਤੋ, ਐਕਚੁਅਲ ਦੇ ਵਿੱਚ ਜਿਹੜੇ ਵਾਰਨ ਬਫਟ ਸੀਗਾ, ਮੈਂ ਤੁਹਾਨੂੰ ਦੱਸ ਦਵਾਂ ਜੇ ਨਹੀਂ ਪਤਾ, ਉਹ ਬੰਦਾ ਜਿਹਨੇ ਕੋਕਾ ਕੋਲਾ ਦੇ ਸ਼ੇਅਰ ਖਰੀਦ ਕੇ ਕਰੋੜਾਂ ਰੁਪਏ ਕਮਾਏ। ਕੋਕਾ ਕੋਲਾ ਜਿਹੜੇ ਅਸੀਂ ਘਰਾਂ ਦੇ ਵਿੱਚ ਆਉਂਦੀ, ਉਸ ਕੰਪਨੀ ਦੇ ਸ਼ੇਅਰ ਖਰੀਦ ਕੇ ਕਰੋੜਾਂ ਰੁਪਏ ਕਮਾਏ। ਉਹਨੇ ਆਪਣੀ ਲਾਈਫ ਦੀ ਪਹਿਲੀ ਇਨਵੈਸਟਮੈਂਟ ਕਰਨੀ ਸੋਲਾਂ ਸਾਲ ਤੋਂ ਚਾਲੂ ਕੀਤੀ ਸੀ। ਸੋਲਾਂ ਸਾਲ ਤੋਂ ਚਾਲੂ ਕੀਤੀ, ਫਿਰ ਵੀ ਅੱਜ ਉਸ ਬੰਦੇ ਦਾ ਇਹ ਬਿਆਨ ਆਉਂਦਾ ਕਿ ਇਹ ਮੈਂ ਲੇਟ ਕੀਤੀ ਚਾਲੂ ਇਨਵੈਸਟਮੈਂਟ ਕਰਨਾ, ਕਿਉਂਕਿ ਉਹ ਕਹਿੰਦਾ ਤਾਂ ਵੀ ਇਸ ਤੋਂ ਪਹਿਲਾਂ ਕਰ ਲਵਾਂ ਤਾਂ ਜ਼ਿਆਦਾ ਵਧੀਆ ਰਹਿਣਾ ਸੀਗਾ। ਹਰੇਕ ਬੰਦੇ ਜਿਨ੍ਹਾਂ ਨੂੰ stock market ਦੀ ਰੀਅਲ ਕੰਪਾਊਂਡਿੰਗ ਦੀ ਪਾਵਰ ਦਿਖ ਗਈ ਵੀ, ਉਹ ਇਹੀ ਗੱਲ ਕਹਿੰਦੇ ਜੇ ਇਹ ਕੰਮ ਅਸੀਂ ਪਹਿਲਾਂ ਕੀਤਾ ਹੁੰਦਾ ਤਾਂ ਅਸੀਂ ਹੋਰ ਜ਼ਿਆਦਾ ਪੈਸੇ ਅਰਨ ਕਰ ਲੈਣੇ। ਤੇ ਇਹ ਤਾਂ ਹੋ ਗਿਆ ਬੇਸਿਕ ਫੰਡਾ। ਹੁਣ ਮੇਨ ਟੋਪਿਕ ਕਿਆ ਹੈਗਾ, ਅਗਰ ਅਸੀਂ ਆਪਣੇ ਕਿਸੇ ਵੀ, ਮੈਂ ਆਪਣੇ ਭਰਾਵਾਂ ਨਾਲ ਗੱਲ ਕਰਦਾ, ਭੈਣਾਂ ਨਾਲ ਗੱਲ ਕਰਦਾ ਵੀ ਤੁਸੀਂ ਵੀ stock market ਦੇ ਵਿੱਚੋਂ ਪੈਸਾ ਲਗਾਓ ਤੇ ਪੈਸਾ ਕਮਾਓ, ਤਾਂ ਉਹਨਾਂ ਦਾ ਜਵਾਬ ਇਹ ਆਉਂਦਾ ਕਿ ਇੱਕ ਤਾਂ ਸਾਡੇ ਕੋਲ ਪੈਸੇ ਨਹੀਂ ਹੈ, ਦੂਸਰਾ ਇਹ ਸਾਨੂੰ ਸਮਝ ਨਹੀਂ ਹੈ। ਤਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਇਹਦੇ ਵਾਸਤੇ ਸਮਝ ਬਹੁਤ ਆਸਾਨ ਹੈ। ਤੁਸੀਂ ਅੱਜ ਕੱਲ੍ਹ ਔਨਲਾਈਨ ਕੰਟੈਂਟ ਹਰੇਕ ਜਗ੍ਹਾ ਮਿਲ ਜਾਂਦਾ, YouTube 'ਤੇ, Facebook 'ਤੇ ਜਾਂ ਫਿਰ ਆਲੇ ਦੁਆਲੇ ਵੀ ਹੁਣ ਕਈ ਲੋਕ ਇਨਵੈਸਟਮੈਂਟ ਕਰਨ ਲੱਗ ਪਏ, ਤੁਸੀਂ ਉਹਨਾਂ ਦੀ ਰਾਏ ਲੈ ਸਕਦੇ। ਅਤੇ ਦੂਸਰੀ ਸਾਈਡ ਇੱਕ ਇਹ ਵੀ ਗੱਲ ਆ ਜਾਂਦੀ ਜੀ ਸਾਡੇ ਕੋਲ ਪੈਸਾ ਨਹੀਂ ਹੈ। ਦੋਸਤੋ, ਪੈਸੇ ਇਹਦੇ ਵਾਸਤੇ ਜ਼ਿਆਦਾ ਨਹੀਂ ਚਾਹੀਦੇ। ਸਟੋਕ ਬਹੁਤ ਸਸਤੇ ਸਸਤੇ ਵੀ ਹੈਗੇ ਆ। ਕੁਝ ਸਟੋਕ ਇੰਨੇ ਸਸਤੇ ਹੁੰਦੇ ਜਿੱਦਾਂ ਦਸ ਵੀਹ ਰੁਪਏ ਦੇ, ਉਹ ਚਲੋ ਮੈਂ ਰਿਕਮੈਂਡ ਨਹੀਂ ਕਰਦਾ ਉਹਨਾਂ ਨੂੰ, ਆਪਾਂ ਪੈਨੀ ਸਟੋਕ ਕਹਿੰਦੇ, ਜਿਹੜੀ ਕੰਪਨੀਆਂ ਦੇ ਵਿੱਚ ਗਿਰਾਵਟ ਆਈ ਵੀ, ਮੰਦੀ ਚੱਲ ਰਹੀ, ਕੰਪਨੀਆਂ ਬਕਵਾਸ ਚੱਲਦੀਆਂ, ਉਹਨਾਂ ਦੇ ਸਟੋਕ ਮਾੜੇ ਚੱਲ ਰਹੇ। ਪਰ ਕੁਝ ਸਟੋਕ ਹਜੇ ਵੀ ਵਧੀਆ ਹੈ, ਜਿੱਦਾਂ ਸਰਕਾਰੀ ਕੰਪਨੀ ਹੋ ਗਿਆ, ਉਹਨਾਂ ਦੇ ਸਟੋਕ ਅਰਾਊਂਡ ਸੌ ਰੁਪੀਸ ਦੇ ਆਲੇ ਦੁਆਲੇ ਚੱਲ ਰਹੇ। ਸੌ ਰੁਪਇਆ ਤਾਂ ਕੁਝ ਜ਼ਿਆਦਾ ਨਹੀਂ ਹੁੰਦਾ, ਨੋਰਮਲ ਪਰਸਨ ਕੋ, ਹਰ ਇੱਕ ਕੋ ਸੌ ਰੁਪਇਆ ਹੁੰਦਾ ਹੀ ਹੁੰਦਾ ਹੈ। ਜੇ ਅਗਰ ਤੁਸੀਂ ਅੱਜ ਆਪਣਾ ਪੋਰਟਫੋਲੀਓ ਬਣਾਉਣਾ ਤਿਆਰ ਕਰ ਲੈਂਦੇ ਤਾਂ ਇਨ ਫਿਊਚਰ ਵੀਹ ਪੱਚੀ ਸਾਲ ਬਾਅਦ ਤੁਹਾਡੇ ਕੋਲ ਬਹੁਤ ਵਧੀਆ ਪੈਸਾ ਹੋ ਸਕਦਾ ਤੇ ਤੁਸੀਂ ਉਸ ਕੰਪਨੀ ਦੇ ਵਿੱਚ ਵਧੀਆ ਸਟੇਕ ਹੋਲਡਿੰਗ ਵੀ ਲੈ ਸਕਦੇ, ਅਗਰ ਤੁਸੀਂ ਖਰੇ ਇਨਵੈਸਟਮੈਂਟ ਕੀਤੀ ਵੀ, ਖਰੇ ਟਾਈਮ ਦੀ ਵਧੀਆ ਕੁਆਂਟੀਟੀ ਚੱਕੀ ਵੀ ਸ਼ੇਅਰਸ ਦੀ। ਸੋ ਹੁਣ ਅਗਰ ਅਸੀਂ ਗੱਲ ਕਰੀਏ ਤਾਂ ਉਰੇ stocks ਦੀ, ਤਾਂ ਮੈਂ ਤੁਹਾਨੂੰ ਥੋੜ੍ਹਾ ਜਿਹਾ ਐਕਸਪਲੇਨ ਕਰਕੇ ਦੱਸ ਦੂੰਗਾ ਵੀ ਸ਼ੇਅਰ ਕਿੰਨੇ ਕਿੰਨੇ ਪ੍ਰਾਈਸ ਦੀ ਰੇਂਜ ਵਿੱਚ ਹੈ, ਤਾਂ ਕਿ ਤੁਹਾਨੂੰ ਕਲੈਰਿਟੀ ਹੋ ਜਾਵੇ ਵੀ stock market ਦੇ ਵਿੱਚ ਪੈਸਾ ਲਗਾਉਣਾ ਕੋਈ ਮੁਸ਼ਕਿਲ ਨਹੀਂ ਹੈ। ਸਭ ਤੋਂ ਵਧੀਆ ਪਹਿਲੀ ਗੱਲ ਤਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਬਰੋਕਰ ਹੋਣਾ ਜ਼ਰੂਰੀ ਹੈ। ਜਿੱਦਾਂ ਵਾਰਨ ਬਫਟ ਨੇ ਕਿਹਾ ਸੀਗਾ, ਸੋਲਾਂ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਆਪਣਾ ਪਹਿਲੀ ਇਨਵੈਸਟਮੈਂਟ ਕਰ ਇਨਵੈਸਟਿੰਗ ਕਰਨਾ ਸਟਾਰਟ ਕੀਤਾ। ਤਾਂ ਤਾਂ ਨੋਰਮਲੀ ਤੁਸੀਂ ਇੰਡੀਆ ਦੇ ਵਿੱਚ ਹੈ ਤਾਂ ਤੁਸੀਂ ਸੋਲਾਂ ਸਾਲ ਅਠਾਰਾਂ ਸਾਲ ਤੋਂ ਕਰਨਾ ਸਟਾਰਟ ਕਰ ਸਕਦੇ, ਕਿਉਂਕਿ ਅਠਾਰਾਂ ਸਾਲ ਤੱਕ ਸਾਡੇ ਸਾਰੇ ਡਾਕੂਮੈਂਟ ਪੂਰੇ ਹੋ ਜਾਂਦੇ, PAN card, bank, A T M, ਜੋ ਵੀ ਸਾਨੂੰ ਚਾਹੀਦਾ ਹੁੰਦਾ। Demate ਅਕਾਊਂਟ ਓਪਨ ਕਰਨ ਵਾਸਤੇ ਲਿਮਿਟ ਹੈ ਅਠਾਰਾਂ ਸਾਲ ਦੀ। ਉਸ ਤੋਂ ਬਾਅਦ ਅਠਾਰਾਂ ਸਾਲ ਦੇ ਤੁਸੀਂ ਹੋਗੇ, ਫਿਰ ਤੁਸੀਂ ਇਨਵੈਸਟਿੰਗ ਕਰਨਾ ਉਸੇ ਟਾਈਮ ਤੋਂ ਸਟਾਰਟ ਕਰ ਦੋਗੇ ਤਾਂ ਇਨ ਫਿਊਚਰ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਦੇਖਣ ਨੂੰ ਮਿਲਣੇ। ਹੁਣ ਮੈਂ ਗੱਲ ਕਰੂੰਗਾ ਕਿ ਸਸਤੇ ਤੋਂ ਸਸਤੇ ਸ਼ੇਅਰ ਕਿਹੜੇ ਕਿਹੜੇ ਜਿਹੜੇ ਤੁਸੀਂ ਚੱਕ ਸਕਦੇ। ਮੈਂ ਤੁਹਾਨੂੰ ਫੋਰ ਐਗਜ਼ਾਮਪਲ ਦੱਸ ਰਿਹਾ, ਮੈਂ ਰਿਕਮੈਂਡ ਨਹੀਂ ਕਰ ਰਿਹਾ ਸ਼ੇਅਰ, ਬਸ ਤੁਹਾਨੂੰ ਦੱਸਣ ਦਾ ਇਹ ਨਜ਼ਰੀਆ ਹੈ ਵੀ ਇਹ ਗੱਲ ਨਹੀਂ ਵੀ ਸਟੋਕ ਬਹੁਤ ਮਹਿੰਗੇ ਹੁੰਦੇ, ਸ਼ੇਅਰ ਹੈ ਜਿਹੜੇ ਕੰਪਨੀ ਤੋਂ ਮਹਿੰਗੇ ਨਹੀਂ ਹੁੰਦੇ। ਸੋ ਦੋਸਤੋ, ਆ ਮੇਰੇ ਕੋਲ Demate ਅਕਾਊਂਟ ਓਪਨ ਹੋ ਗਿਆ ਵਾ ਮੇਰਾ ਗਰੋ ਦੇ ਵਿੱਚ। ਹੁਣ ਮੈਂ ਸਕਰੀਨਰ ਯੂਜ਼ ਕਰਕੇ ਮੈਂ ਤੁਹਾਨੂੰ ਬੇਸਿਕਲੀ ਦੱਸੂੰਗਾ ਵੀ ਤਿੰਨ ਸੈਕਟਰ ਹੈ, small cap, mid cap, large cap। ਮੈਂ ਹੁਣ ਤੁਹਾਨੂੰ ਦੱਸਦਾ ਹੈ ਸਭ ਤੋਂ ਸਸਤੀ ਕੁਆਂਟੀਟੀ ਦੇ ਵਿੱਚ ਤੇ ਲਾਰਜ ਕੈਪ ਦੇ ਵਿੱਚ ਹੀ ਸੌ ਰੁਪਏ ਦਾ ਅਸੀਂ ਪ੍ਰਾਈਸ ਰੇਂਜ ਰੱਖ ਲਿਆ। ਉਸ ਤੋਂ ਬਾਅਦ ਆ ਸਾਡੇ ਕੋਲ ਆ ਗਏ stocks ਸਾਰੇ ਦੇ ਸਾਰੇ। ਹੁਣ ਅਗਰ ਅਸੀਂ ਗੱਲ ਕਰੀਏ ਤਾਂ ਅਸੀਂ ਲਾਰਜ ਲਾਰਜ ਵਾਲੇ ਦੀ ਸਾਈਡ ਜਾਂਦੇ ਆ, ਲਾਰਜ ਕੰਪਨੀ ਅਸੀਂ ਚੈੱਕ ਕਰਨੀ ਆ, ਤਾਂ ਤੁਸੀਂ ਸਟਾਕ ਦੇ ਪ੍ਰਾਈਸ ਦੇਖ ਸਕਦੇ। ਜਿਹੜਾ ਇੰਡੀਅਨ ਓਵਰਸੀਜ਼ ਬੈਂਕ ਹੈ, ਜਿਹਦੇ ਟੋਟਲ ਮੇਰੇ ਕੋਲ ਵੀਹ ਸ਼ੇਅਰ ਹੈ, ਉਹ ਵੀ ਪੈਂਹਠ ਰੁਪਏ ਦਾ ਹੈ ਅੱਜ, ਤੇ ਮੈਂ ਇਹ ਬਹੁਤ ਸਸਤੇ ਚੱਕੇ ਤੇ ਉਸ ਟਾਈਮ। ਮੈਂ ਤੁਹਾਨੂੰ ਰਿਕਮੈਂਡ ਨਹੀਂ ਕਰ ਰਿਹਾ, ਵੈਸੇ ਦੱਸ ਰਿਹਾ। ਤੇ ਐਨ ਐਚ ਪੀ ਸੀ ਵੀ ਤੁਸੀਂ ਦੇਖ ਹੀ ਸਕਦੇ। ਅਗਰ ਮੈਂ ਇੱਕ ਵਾਰੀ ਖੋਲ ਕੇ ਤੁਹਾਡੇ ਵਾਸਤੇ ਦੱਸ ਦਿੰਦਾ ਇਹ, ਕਿਉਂਕਿ ਤੁਹਾਨੂੰ ਵੀ ਥੋੜਾ ਯਕੀਨ ਹੋ ਜਾਵੇ, ਪੈਂਹਠ ਰੁਪਏ ਦਾ ਅੱਜ ਸ਼ੇਅਰ ਹੈ ਤੇ ਮੈਂ ਖਰੀਦਿਆ ਕਿੰਨੇ ਦਾ ਤਾਂ। ਤੇ ਤੁਸੀਂ ਦੇਖ ਸਕਦੇ ਨੀਚੇ ਟੋਟਲ ਪੈਸੇ ਲਗਾਏ ਸੀਗੇ ਮੈਂ ਚਾਰ ਸੌ ਛਿਆਸੀ ਤੇ ਉੱਪਰ ਆ ਰਹੇ ਮੈਨੂੰ ਅੱਠ ਸੌ ਸਤਾਈ। ਅਗਰ ਤੁਸੀਂ ਉਰੇ ਵੀਡੀਓ ਤੱਕ ਬਣ ਗਏ ਤਾਂ ਤੁਹਾਨੂੰ ਇਹ ਫਾਇਦਾ ਹੋਣਾ, ਮੈਂ ਤੁਹਾਨੂੰ ਡਾਇਰੈਕਟ ਆਪਣੀ ਹੋਲਡਿੰਗ ਦੱਸਤੀ। ਇਹ ਪੰਜ ਸੌ ਕੁ ਰੁਪਇਆ ਲਗਾਇਆ ਤਾਂ ਤੇ ਉੱਪਰ ਮੈਨੂੰ ਅੱਠ ਸੌ ਸਵਾ ਅੱਠ ਸੌ ਰੁਪਇਆ ਆ ਰਿਹਾ। ਸੋ ਇਹ ਕੰਪਾਊਂਡਿੰਗ ਦੀ ਪਾਵਰ ਹੈ, ਤੁਸੀਂ ਲਾਈਵ ਦੇਖ ਸਕਦੇ। ਇਸੇ ਕਰਕੇ ਮੈਂ ਸਟਾਰਟਿੰਗ ਦੇ ਵਿੱਚ ਗੱਲ ਕਹੀ ਸੀ ਕਿ ਅਗਰ ਤੁਸੀਂ ਸਟਾਰਟਿੰਗ ਤੋਂ ਹੀ ਸ਼ੁਰੂ ਤੋਂ ਪੈਸੇ ਲਗਾਉਣੇ ਸਟਾਰਟ ਕੀਤੇ ਹੁੰਦੇ ਤਾਂ ਅੱਜ ਤੁਹਾਨੂੰ ਕੰਪਾਊਂਡਿੰਗ ਦੀ ਪਾਵਰ ਪਤਾ ਲੱਗ ਜਾਣੀ ਸੀ। ਹੁਣ ਅਗਰ ਨੀਚੇ ਆਈਏ ਤਾਂ ਐਨ ਐਚ ਪੀ ਸੀ ਵੀ ਮੈਂ ਬਹੁਤ ਸਸਤਾ ਚੱਕਿਆ ਵਾ ਤੇ ਅੱਜ ਬਹੁਤ ਮਹਿੰਗਾ ਹੋ ਗਿਆ ਵਾ ਇਹ। ਤੇ ਉਸੇ I D B bank bank ਦੇ ਵੀ stocks ਦੇਖ ਲਓ, ਨੱਬੇ ਰੁਪਏ ਦਾ ਇਹ, ਪੈਂਹਠ ਰੁਪਏ ਦਾ ਇਹ, ਬਾਨਵੇਂ ਰੁਪਏ ਦਾ ਇਹ, ਚੌਵੀ ਰੁਪਏ ਦਾ ਇਹ, ਚੌਵੀ ਦਾ ਯੈਸ ਬੈਂਕ ਹੈ। ਚਲੋ ਇਹਦੀ ਕੰਡੀਸ਼ਨ ਮਾੜੀ ਹੈ। ਉਹ ਤੋਂ ਬਾਅਦ ਯੂਕੋ ਬੈਂਕ, ਇਹ ਵੀ ਕਾਫੀ ਜ਼ਿਆਦਾ ਗਰੋ ਹੋ ਰਿਹਾ। ਅਗਰ ਮੈਂ ਤੁਹਾਨੂੰ ਦੱਸ ਦਵਾਂ ਇਹਨੂੰ ਓਪਨ ਕਰਕੇ, ਹੁਣ ਅਗਰ ਅਸੀਂ ਉਰੇ ਗੱਲ ਕਰੀਏ, ਇਹ ਤਾਂ ਹੈਗਾ ਇੱਕ ਦਿਨ ਦਾ ਗ੍ਰਾਫ, ਹੁਣ ਇੱਕ ਵੀਕ ਦਾ ਦੇਖ ਲੈਂਦੇ ਆ ਤਾਂ ਇਹ ਇਹਦੇ ਪਰ ਟ੍ਰੇਡ ਕੀਤਾ। ਇੱਕ ਮੰਥ ਦਾ ਦੇਖ ਲਓ। ਸੋ ਇੱਕ ਮੰਥ ਦੇ ਵਿੱਚ ਵਿੱਚ ਇਹਨੇ ਇੱਕ ਪਰਸੈਂਟ ਦਿੱਤਾ। ਅਗਰ ਤੁਸੀਂ ਉਰੇ ਤੋਂ ਖਰੀਦ ਲੈਂਦੇ ਤਾਂ ਵੀ ਤੁਹਾਨੂੰ ਕਾਫੀ ਪਰਸੈਂਟ। ਇੱਕ ਸਾਲ ਦਾ ਦੇਖ ਲਓ। ਹੁਣ ਤੁਸੀਂ ਦੇਖ ਲਓ ਵੀ ਇਕੱਤੀ ਰੁਪਏ ਕਿੰਨੇ ਦਾ ਤਾਂ ਇੱਕ ਸਾਲ ਪਹਿਲਾਂ ਅਗਰ ਤੁਸੀਂ ਖਰੀਦਿਆ ਹੁੰਦਾ ਪੱਚੀ ਰੁਪਏ ਦਾ, ਪੱਚੀ ਰੁਪਏ ਦਾ ਤਾਂ ਇੱਕ ਸਾਲ ਪਹਿਲਾਂ, ਤੇ ਅੱਜ ਛਪੰਜਾ ਰੁਪਏ ਦਾ, ਯਾਨੀ ਕਿ ਡਬਲ ਪੈਸਾ ਕਰ ਦੇਣਾ ਤਾਂ ਇਹਨੇ ਤੁਹਾਡਾ, ਡਬਲ ਨਾਲੋਂ ਵੀ ਜ਼ਿਆਦਾ, ਇੱਕ ਸੌ ਚੌਵੀ ਪਰਸੈਂਟ ਦਾ ਇਹਨੇ ਰਿਟਰਨ ਇੱਕ ਸਾਲ ਦੇ ਵਿੱਚ ਵਿੱਚ ਦਿੱਤਾ। ਅਗਰ ਅਸੀਂ ਤਿੰਨ ਸਾਲ ਪਹਿਲਾਂ ਦਾ ਦੇਖੀਏ ਤਾਂ ਤੁਸੀਂ ਦੇਖ ਹੀ ਸਕਦੇ ਵੀ ਕਿੱਥੇ ਦਾ ਇਹ। ਤਿੰਨ ਸਾਲ ਪਹਿਲਾਂ ਇਹ ਦਸ ਕੁ ਰੁਪਏ ਦੇ ਅਰਾਊਂਡ ਤਾਂ ਦਸ ਰੁਪਏ ਦਾ ਵੀ ਤਾਂ ਤਿੰਨ ਸਾਲ ਪਹਿਲਾਂ। ਸੋ ਜਿਨ੍ਹਾਂ ਨੇ ਉਸ ਟਾਈਮ ਖਰੀਦਿਆ ਉਹ ਕਿੰਨੇ ਅੱਜ ਫਾਇਦੇ 'ਚ ਰਹਿ ਰਹੇ। ਉਸ ਤੋਂ ਬਾਅਦ ਕਈ ਵਾਰ ਕੰਪਨੀ ਡਿਵੀਡੈਂਟ ਵੀ ਇਸ਼ੂ ਕਰ ਦਿੰਦੀ, ਮੇ ਬੀ ਇਹਨੇ ਕਿ ਨਹੀਂ ਕੀਤਾ ਹੋਣਾ ਕਿਉਂਕਿ ਜ਼ਿਆਦਾ ਪ੍ਰਾਈਸ ਇਹਦਾ ਨਹੀਂ ਚੜਿਆ, ਪਰ ਕਈ ਵਾਰ ਕੰਪਨੀਜ਼ ਡਿਵੀਡੈਂਟ ਇਸ਼ੂ ਕਰ ਦਿੰਦੀਆਂ। ਸੋ ਆਹ ਸਾਰੇ ਤੁਹਾਡੇ ਮੂਹਰੇ ਹੈਗੇ। ਪੰਜਾਬ ਐਂਡ ਸਿੰਧ ਬੈਂਕ ਬਾਹਠ ਰੁਪਏ ਦਾ ਹੋ ਗਿਆ ਵਾ। ਪੰਜਾਬ ਐਂਡ ਸਿੰਧ ਬੈਂਕ ਕਈ ਕਈਆਂ ਨੇ ਦੇਖਿਆ ਵੀ ਨਹੀਂ ਹੋਣਾ ਹਜੇ ਤੱਕ। ਸੋ ਆਹ ਤੁਸੀਂ ਦੇਖ ਲਓ। ਅਗਰ ਅਸੀਂ ਗੱਲ ਕਰੀਏ ਇੱਕ ਇੱਕ ਮੰਥ ਦੇ ਵਿੱਚ ਗਿਰਾਵਟ ਆਈ, ਪਰ ਇੱਕ ਸਾਲ ਦਾ ਦੇਖ ਲਓ, ਲੰਬੇ ਟਾਈਮ ਤੱਕ ਲੈ ਕੇ ਚੱਲੋ ਸ਼ੇਅਰਸ ਨੂੰ, ਉਨਾ ਜ਼ਿਆਦਾ ਪ੍ਰੋਫਿਟ ਹੁੰਦਾ। ਸੋ ਆਹ ਦੇਖ ਲਓ ਤੁਸੀਂ ਸਤਾਈ ਰੁਪਏ ਦਾ, ਬੱਤੀ ਰੁਪਏ ਦਾ, ਸਤਾਈ ਛੱਬੀ ਰੁਪਏ ਦਾ, ਕਿੰਨਾ ਜ਼ਿਆਦਾ ਪ੍ਰੋਫਿਟ ਆ। ਅਗਰ ਤੁਸੀਂ ਇੱਕ ਸਾਲ ਪਹਿਲਾਂ ਖਰੀਦਿਆ ਹੁੰਦਾ, ਅੱਜ ਤੁਹਾਡਾ ਪੈਸਾ ਡਬਲ ਨਾਲੋਂ ਵੀ ਜ਼ਿਆਦਾ ਹੋ ਜਾਣਾ, ਤਾਂ ਇੱਕ ਸੌ ਪੈਂਤੀ ਪਰਸੈਂਟ ਦਾ ਵਿਆਜ ਦਿੱਤਾ। ਤਿੰਨ ਸਾਲ ਦਾ ਖੋਲ੍ਹ ਕੇ ਦੇਖ ਲਓ ਤਾਂ ਤੁਸੀਂ ਦੇਖ ਲਓ ਵੀਹ ਇੱਕੀ ਵੀਹ ਇੱਕੀ ਪਰ ਉਸ ਤੋਂ ਬਾਅਦ ਉਰੇ ਨੀਚੇ ਪੰਦਰਾਂ ਪਰ ਆ ਗਿਆ ਵਾ। ਤਾਂ ਜਦੋਂ ਕੋਈ ਮਾੜੀ ਖਬਰ ਆਉਂਦੀ ਜਾਂ ਫਿਰ ਅਸੀਂ ਕਹਿ ਸਕਦੇ ਹਾਂ ਲੋਕਡਾਊਨ ਤੋਂ ਬਾਅਦ ਗਿਰਾਵਟ ਹੋਈ ਜਾਂ ਕੁਝ ਵੀ ਕਹਿ ਲਓ, ਉਸ ਟਾਈਮ ਤਾਂ ਜਮ੍ਹਾਂ ਖਰੀਦਣ ਦੀ ਓਪਰਚੁਨਿਟੀ ਬਣ ਜਾਂਦੀ। ਇੱਕ ਤੁਹਾਨੂੰ ਮੈਂ ਹੋਰ ਟ੍ਰਿਕ ਦੱਸ ਦਿੰਦਾ, ਅਗਰ ਤੁਸੀਂ ਵੀਡੀਓ ਦੇ ਉਰੇ ਤੱਕ ਪੁੱਜੇ।
ਅਗਰ ਤੁਸੀਂ ਸੱਚੀ ਨੂੰ ਹੀ ਸਟੋਕਸ ਦੇ ਵਿੱਚ ਇਨਵੈਸਟਮੈਂਟ ਕਰਨੀ, ਮੇ ਬੀ ਇਨ ਫਿਊਚਰ ਇਲੈਕਸ਼ਨ ਆਣੇ, ਇਲੈਕਸ਼ਨ ਦੇ ਵਿੱਚ ਅਗਰ ਮਾੜੀ ਖਬਰ ਆਉਂਦੀ ਤਾਂ stock market ਬਿਲਕੁਲ ਬੁਰੇ ਤਰੀਕੇ ਨਾਲ ਹਿੱਲਣੀ, ਮਾਰਕੀਟ ਗਿਰ ਸਕਦੀ। ਅਗਰ ਮਾਰ ਕੋਈ ਪਾਰਟੀ ਜਿਹੜੀ ਚਰਚਾ ਦੇ ਵਿੱਚ ਬਹੁਤ ਰਹਿੰਦੀ, ਮੈਂ ਡਾਇਰੈਕਟ ਨਾਮ ਨਹੀਂ ਲੈ ਰਿਹਾ, ਗਿਰੀ ਤਾਂ ਬਹੁਤ ਜ਼ਿਆਦਾ ਚਾਂਸ ਹੈ ਵੀ stock market ਕ੍ਰੈਸ਼ ਕਰੇ ਬਹੁਤ ਬੁਰੇ ਤਰੀਕੇ ਨਾਲ। ਕਿਉਂਕਿ ਜਦੋਂ ਪਿਛਲੀ ਵਾਰ ਇਲੈਕਟੋਰਲ ਬੌਂਡ ਦੀ ਆਈ ਸੀਗੀ ਵੀਡੀਓ, ਜਦੋਂ ਮੈਂ ਅਪਲੋਡ ਵੀ ਕੀਤੀ ਸੀ ਵੀ ਮਾਰਕੀਟ ਕਿਉਂ ਗਿਰ ਰਹੀ, ਕਈਆਂ ਦੇ ਕਮੈਂਟ ਆਏ ਤੇ ਮਾਰਕੀਟ ਚੜ੍ਹਨੀ ਸਟਾਰਟ ਹੋ ਗਈ ਪਰ ਫੇਰ ਗਿਰਨੀ ਸਟਾਰਟ ਹੋ ਗਈ ਸੀ। ਕਿਉਂ? ਕਿਉਂਕਿ ਇਲੈਕਟੋਰਲ ਬੌਂਡ ਦੀ ਖਬਰ ਕਰਕੇ ਮਾਰਕੀਟ ਪਰ ਨੈਗੇਟਿਵ ਅਸਰ ਪੈ ਰਿਹਾ ਥਾ। ਉਸ ਤੋਂ ਬਾਅਦ ਫਿਰ ਕਿਆ ਹੋਇਆ ਕਿ ਬਾਅਦ ਵਿੱਚ ਉਹ ਜੋ ਖਬਰ ਸੀ ਸਾਰੇ ਕਿਤੋਂ ਹਟਾਈ ਗਈ। ਉਸ ਖਬਰ ਦੇ ਹਟਾਉਣ ਤੋਂ ਬਾਅਦ ਮਾਰਕੀਟ ਚੜ੍ਹਨੀ ਫੇਰ ਸਟਾਰਟ ਹੋਈ। ਸੋ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਅਗਰ ਮੈਂ ਤੁਹਾਨੂੰ ਹਿੰਟ ਦੇ ਰਿਹਾ ਵੀ ਸਹੀ ਟਾਈਮ ਕਿਆ ਹੋ ਸਕਦਾ, ਖਰੇ ਖਰੇ ਸਟਾਕ ਵੀ ਖਰੇ ਖਰੇ ਰੇਟ ਤੇ ਤੁਹਾਨੂੰ ਮਿਲ ਸਕਦੇ ਜਦੋਂ ਇਲੈਕਸ਼ਨ ਦੇ ਵਿੱਚ ਮਾੜਾ ਰਿਜ਼ਲਟ ਆਇਆ ਤਾਂ। ਬਾਕੀ ਮੈਂ ਕੋਈ ਗੱਲ ਨਹੀਂ ਕਹਿ ਸਕਦਾ ਅੱਗੇ, ਇਹ ਚੀਜ਼ ਹੈ। ਸੋ ਖਿਆਲ ਰੱਖਣਾ ਤੁਸੀਂ ਮਾਰਕੀਟ ਪਰ। ਜੇ ਮੈਂ ਸਟਾਰਟਿੰਗ ਦੇ ਵਿੱਚ ਕਿਹਾ ਪੰਦਰਾਂ ਸਾਲ ਵਾਲੇ, ਪੰਦਰਾਂ ਸਾਲ ਵਾਲਿਆਂ ਨੂੰ ਮੈਂ ਇਹ ਕਹਿ ਰਿਹਾ, ਤੁਹਾਡੇ ਕੋਲ ਬਹੁਤ ਟਾਈਮ ਹੈ ਮਾਰਕੀਟ ਨੂੰ ਸਮਝਣ ਦਾ, ਮਾਰਕੀਟ ਨੂੰ ਸਿੱਖੋ। ਤੁਸੀਂ ਪੇਪਰ ਟ੍ਰੇਡ ਵੀ ਕਰ ਸਕਦੇ ਹੋ ਉਰੇ ਵੀ, ਦੇਖੋ ਵੀ ਅੱਜ ਮੈਂ ਆਹ ਸਟਾਕ ਖਰੀਦਿਆ, ਉਹਦਾ ਤਿੰਨ ਸਾਲਾਂ ਬਾਅਦ ਕਿਆ ਹੁੰਦਾ, ਜਾਂ ਫਿਰ ਆਪਣੇ ਬੜੇ ਭਰਾਵਾਂ ਨੂੰ ਵੀ ਦੱਸ ਸਕਦੇ ਵੀ ਆਹ ਵੀ ਕੋਈ ਚੀਜ਼ ਹੈ। ਬੇਸਿਕਲੀ ਤੁਸੀਂ ਅੱਜ ਨੌਲੇਜ ਲੈ ਲਓਗੇ, ਇਨ ਫਿਊਚਰ ਤੁਹਾਨੂੰ ਬਹੁਤ ਜ਼ਿਆਦਾ ਆਸਾਨੀ ਰਹਿਣੀ, ਕਿਉਂਕਿ ਤੁਸੀਂ ਆਂਦੇ ਸਟਾਰਟਿੰਗ ਅਠਾਰਾਂ ਸਾਲ ਤੋਂ ਸਿੱਧੇ INVESTING ਕਰਨਾ ਚਾਲੂ ਕਰ ਸਕਦੇ, ਫਿਰ ਤੁਹਾਨੂੰ ਪ੍ਰੋਫਿਟ ਹੀ ਪ੍ਰੋਫਿਟ ਹੈ। ਤੁਸੀਂ ਥੋੜ੍ਹੇ ਥੋੜ੍ਹੇ ਪੈਸੇ ਇਨਵੈਸਟ ਕਰੋ, ਜ਼ਿਆਦਾ ਨਹੀਂ। ਬਾਹਠ ਰੁਪਏ ਹਰੇਕ ਬੰਦੇ ਕੋਲ ਹੁੰਦੇ ਹੁੰਦੇ ਆ, ਬਾਹਠ ਰੁਪਏ ਦਾ ਕੋਈ ਬੜੀ ਮੁਸ਼ਕਿਲ ਨਹੀਂ ਹੈ। ਉਸ ਤੋਂ ਬਾਅਦ ਸੱਤਰ ਰੁਪਏ, ਇਹ ਬਹੁਤ ਵਧੀਆ ਹੈ। ਟਰਾਈਡੈਂਟ ਦੇਖ ਲਓ, ਚਾਲੀ ਰੁਪਏ ਦਾ ਨੱਚ ਰਿਹਾ, ਟੈਕਸਟਾਈਲ ਕੰਪਨੀ ਜੋ ਕੱਪੜੇ ਬਣਾਉਂਦੀ ਹੈ। ਮਦਰਸਨ ਸੂਮੀ ਵਾਇਰਿੰਗ, ਵਾਇਰਿੰਗ ਦਾ ਕੰਮ ਕਿੰਨਾ ਹੈ, ਇਹ ਡੀਮਰਜ ਹੋ ਕੇ ਪਾਰਟ ਆਇਆ ਵਾ ਮੇ ਬੀ ਉਹਦਾ। ਸੋ ਆਹ ਸਾਰੀਆਂ ਚੀਜ਼ਾਂ ਆਹ ਤੁਹਾਡੇ ਮੂਹਰੇ ਕੰਪਨੀਆਂ ਮੈਂ ਵਧੀਆ ਵਧੀਆ ਤੁਹਾਨੂੰ ਦੱਸਤੀਆਂ। ਸੋ ਇਸ ਤਰ੍ਹਾਂ ਪਤਾ ਚੱਲ ਜਾਂਦਾ। ਅਗਰ ਤੁਸੀਂ ਹਾਈ ਰਿਸਕ ਲੈਣਾ ਚਾਹੁੰਦੇ, ਜਿਨ੍ਹਾਂ ਦੀ ਉਮਰ ਘੱਟ ਹੈ ਉਹਨਾਂ ਕੋਲ ਇੱਕ ਪ੍ਰੋਬੇਬਿਲਿਟੀ ਇਹ ਵੀ ਹੁੰਦੀ ਵੀ ਉਹ ਥੋੜ੍ਹਾ ਰਿਸਕ ਹਾਈ ਲੈ ਸਕਦੇ, ਜਿੱਦਾਂ ਮਿਡ ਕੈਪ ਦੀਆਂ ਕੰਪਨੀਜ਼ ਹੋ ਗਈਆਂ ਜਾਂ ਫਿਰ ਸਮੋਲ ਕੈਪ, ਉਹ ਵੀ ਰਿਸਕ ਲੈਣ ਦੇ ਥੋੜ੍ਹੇ ਜਿਹੇ ਮਿਡ ਕੈਪ ਪੋਰਟਫੋਲੀਓ ਤਿਆਰ ਇਸ ਤਰੀਕੇ ਨਾਲ ਕਰੋ ਵੀ ਤੁਹਾਡੇ ਕੋਲ ਥੋੜ੍ਹੀ ਜਿਹੀ ਕੰਪਨੀਆਂ ਖਰੀ ਖਰੀਆਂ ਸਮੋਲ ਕੈਪ ਦੀਆਂ ਹੋਵੇ, ਰਿਸਕ ਲੈ ਸਕਦੇ ਅਗਰ, ਫਿਰ ਮਿਡ ਕੈਪ, ਫਿਰ ਲਾਰਜ ਕੈਪ। ਲਾਰਜ ਕੈਪ ਦੇ ਵਿੱਚ ਥੋੜ੍ਹਾ ਆਸਾਨੀ ਰਹਿੰਦੀ ਵੀ ਤੁਹਾਡਾ ਪੈਸਾ ਡੁੱਬਣ ਦੇ ਘੱਟ ਚਾਂਸ ਹੁੰਦੇ। ਸੋ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਹੁਣ ਤੋਂ INVESTING ਕਰਨਾ ਚਾਲੂ ਕਰ ਦਿਓ, ਇਨ ਫਿਊਚਰ ਤੁਹਾਨੂੰ ਬਹੁਤ ਸੌਖ ਰਹਿਣੀ। ਜਿਹੜੀ ਮੈਂ ਪੁਰਾਣੀ ਵੀਡੀਓ ਦੇ ਵਿੱਚ ਗੱਲ ਕੀਤੀ ਸੀ ਬੌਂਡ ਵਗੈਰਾ ਦੀ, ਉਹਦੇ ਵਿੱਚ ਐਸੈਟਸ ਦੇ ਵਿੱਚ ਐਡ ਹੋ ਜਾਣੀ ਤੁਹਾਡੇ stocks ਹੈ ਨਾ, ਤੁਹਾਡੇ ਐਸੈਟਸ ਬਣ ਜਾਣੇ। ਸੋ ਇਸ ਤਰ੍ਹਾਂ ਆਪਣੀ ਸੰਪਤੀ ਗਰੋ ਕਰਨਾ ਅੱਜ ਤੋਂ ਚਾਲੂ ਕਰ ਦਿਓ। ਜਿੱਦਾਂ ਰੀਅਲ ਐਸਟੇਟ ਪੈਸੇ ਬਣਾ ਕੇ ਦਿੰਦੀਆਂ, ਇਹ ਤਾਂ ਬਿਲਕੁਲ ਹੀ ਬਣਾ ਕੇ ਦਿੰਦੇ ਦਿੰਦੇ ਆ। ਸੋ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ ਇਹ ਟੌਪਿਕ। ਅਗਰ ਤੁਹਾਡਾ ਫਿਰ ਵੀ ਕੋਈ ਫੀਡਬੈਕ ਹੈ, ਅਗਰ ਤੁਸੀਂ ਕਿਸੇ ਵੀਡੀਓ ਕਿਸੇ ਹੋਰ ਟੌਪਿਕ ਦੇ ਰਿਗਾਰਡਿੰਗ ਚਾਹੁੰਦੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਇਸੇ ਤਰ੍ਹਾਂ ਦੀ ਤੁਹਾਡੇ ਵਾਸਤੇ ਇਨਫੋਰਮੇਟਿਵ ਵੀਡੀਓ ਸਭੀ ਲਿਆਂਦਾ ਰਵਾਂਗੇ। Thank you for watching this video.